ਕੌਣ ਕਹਿੰਦਾ ਵੀ ਨਰਿੰਦਰ ਮੋਦੀ ਨੂੰ ਪਤਾ ਨਹੀਂ ਲੱਗਦਾ ਵੀ ਜਦੋਂ ਉਹ ਭਾਸ਼ਣ ਦਿੰਦੇ ਆ ਤਾਂ ਪਤਾ ਲੱਗਦਾ ਵੀ ਸਾਹਮਣੇ ਬੰਦਾ ਬੈਠਾ ਕਰ ਕੀ ਰਿਹਾ ਹੈ। ਕੱਲੀ ਕੱਲੀ ਗੱਲ ਤੇ ਧਿਆਨ ਹੁੰਦਾ ਹੈ। ਜਿਹੜਾ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ ਤੇ ਉਹ ਸਪੀਚ ਕਰਦਾ ਹੋਵੇ ਤਾਂ ਕੱਲੀ ਕੱਲੀ ਗੱਲ ਲੋਕਾਂ ਦੀ ਨੋਟ ਕਰਦਾ ਹੁੰਦਾ ਹੈ। ਤੇ ਆਹ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ, ਨਰਿੰਦਰ ਮੋਦੀ ਨੂੰ ਛੋਟਾ ਜਿਹਾ ਬੱਚਾ ਨਾ ਹੱਥ ਹਿਲਾ ਰਿਹਾ ਸੀ ਤੇ ਇੰਨੀ ਭੀੜ ਦੇ ਵਿੱਚੋਂ ਨਰਿੰਦਰ ਮੋਦੀ ਨੂੰ ਉਹ ਹੱਥ ਹਿਲਦਾ ਦਿਖ ਗਿਆ ਤੇ ਉਹ ਬੱਚੇ ਨੂੰ ਯਾਰ ਬੜੇ ਪਿਆਰ ਦੇ ਨਾਲ ਕਿਹਾ ਵੀ ਤੇਰਾ ਜਿਹੜਾ ਹੈਲੋ ਸੀ ਉਹ ਮੈਨੂੰ ਮਿਲ ਗਿਆ, ਤੇਰਾ ਹੱਥ ਨਾ ਥੱਕ ਜੇ, ਤੂੰ ਹੱਥ ਥੱਲੇ ਕਰ ਲੈ। ਤੇ ਐਡੀ ਗੱਲ ਨੋਟ ਕਰਨੀ ਯਾਰ, ਦੇਸ਼ ਦਾ ਪ੍ਰਧਾਨ ਮੰਤਰੀ ਵਾਕਈ ਵੀ ਕੁਝ ਖਾਸ ਹੁੰਦਾ ਹੈ ਅਜਿਹੇ ਲੋਕਾਂ 'ਚ ਜਿਹੜੇ ਇੰਨੀ ਭੀੜ ਦੇ ਵਿੱਚ ਬੈਠੇ ਲੋਕਾਂ ਨੂੰ ਵੀ ਨੋਟਿਸ ਕਰਦੇ ਆ। ਤਾਂ ਨਰਿੰਦਰ ਮੋਦੀ ਨੇ ਇਸ ਬੱਚੇ ਨੂੰ ਕਿਵੇਂ ਨੋਟਿਸ ਕੀਤਾ, ਪਹਿਲਾਂ ਉਹ ਵੀਡੀਓ ਦੇਖਦੇ ਹਾਂ। ਵੀਡੀਓ ਸੁਣ ਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟਾਂ 'ਚ ਆਪਦੀ ਰਾਏ ਜ਼ਰੂਰ ਸਾਂਝੀ ਕਰ ਦਿਓ ਕਿ ਜਿਹੜੇ ਲੋਕ ਸੋਚਦੇ ਆ ਨਾ ਕਿ ਨਰਿੰਦਰ ਮੋਦੀ ਨੂੰ ਪਤਾ ਹੀ ਨਹੀਂ ਲੱਗਦਾ ਕਿ ਭੀੜ 'ਚ ਬੈਠੇ ਲੋਕ ਕੀ ਕੁਝ ਕਰ ਜਾਂਦੇ ਆ, ਕੱਲੀ ਕੱਲੀ ਗੱਲ ਨੋਟ ਕਰਦਾ ਦੇਸ਼ ਦਾ ਪ੍ਰਧਾਨ ਮੰਤਰੀ ਆ, ਇੰਨੀ ਕੁ ਸਮਝ ਹੈ ਉਹਨੂੰ। ਤੇ ਆਹ ਦੇਖੋ ਤੁਸੀਂ ਵੀਡੀਓ ਤੇ ਆਪਾਂ ਚੱਲਦੇ ਹਾਂ ਵੀਡੀਓ ਦੇ ਨਾਲ ਕੀ ਕੁਝ ਕਿਹਾ ਨਰਿੰਦਰ ਮੋਦੀ ਨੇ ਉਸ ਬੱਚੇ ਨੂੰ ਦੇਖ ਕੇ।
सबसे पहला दर्जा दिया। बेटा, तुम्हारा हाथ दुख जाए तो दर्द करेगा, बहुत बहुत तूने किया, मिल गया मुझे बेटा।
ਆਹ ਦੇਖੋ।
मिल गया।
ਨੋਟਿਸ ਕਰ ਲਿਆ।
मिल गया, मिल गया, तेरा प्यार, तेरा प्यार, अब तेरा हाथ दर्द करेगा बेटा।
ਨਾਲੇ ਟੈਨਸ਼ਨ ਵੀ ਹੁੰਦੀ ਹੈ ਯਾਰ, ਕੇਅਰ ਕਰਦਾ ਨਾ ਬੰਦਾ।
अब हाथ शाबाश।
ਉਹ ਦੇਖੋ, ਛੋਟਾ ਜਿਹਾ ਬੱਚਾ ਹੈ। ਕਦੇ ਦੇਖਿਆ ਤੁਸੀਂ? ਬਹੁਤ ਸਾਰੇ ਘੱਟ ਲੋਕ ਨੇ ਇਹਨਾਂ ਚੀਜ਼ਾਂ ਨੂੰ ਜੋ ਨੋਟਿਸ ਕਰਦੇ ਨੇ, ਹਨਾ? ਤੇ ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ ਯਾਰ, ਨੋਟਿਸ ਕਿਉਂ ਨਾ ਕਰੇ? ਲੋਕ ਕਹਿੰਦੇ ਨੇ ਵੀ ਮੋਦੀ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਵੀ ਬੰਦੇ ਥੱਲੇ ਬੈਠੇ ਕੀ ਕਰਦੇ ਹੁੰਦੇ ਨੇ, ਜਾਂ ਮੋਦੀ ਜਦੋਂ ਭਾਸ਼ਣ ਦਿੰਦਾ ਤਾਂ ਉਹਨੂੰ ਸਿਰਫ ਕੈਮਰਿਆਂ ਦਾ ਧਿਆਨ ਹੁੰਦਾ। ਆਹ ਦੇਖ ਲਓ, ਉਹਨਾਂ ਵਾਸਤੇ ਜਵਾਬ ਹੈ ਇਹ ਵੀਡੀਓ ਦਾ। ਇਹ ਛੋਟੇ ਜਿਹੇ ਬੱਚੇ ਨੇ ਹੱਥ ਹਿਲਾਇਆ ਤੇ ਨਰਿੰਦਰ ਮੋਦੀ ਨੂੰ ਪਤਾ ਲੱਗ ਗਿਆ ਤੇ ਉਹ ਬੱਚੇ ਦਾ ਪਿਆਰ ਦੇ ਨਾਲ ਜਵਾਬ ਦਿੱਤਾ ਹੈ। ਜਵਾਬ ਕੀ ਦਿੱਤਾ ਹੈ? ਉਹਨੂੰ ਕਿਹਾ ਕਿ ਤੇਰਾ ਹੈਲੋ ਮੈਨੂੰ ਮਿਲ ਗਿਆ, ਤੂੰ ਆਪਦਾ ਹੱਥ ਨੀਚੇ ਕਰ ਲੈ, ਦੁਖ ਨਾ ਜਾਵੇ। ਤੇ ਉਸ ਤੋਂ ਬਾਅਦ ਜਦੋਂ ਬੱਚੇ ਨੇ ਹੱਥ ਨੀਚੇ ਕੀਤਾ ਤਾਂ ਇਹ ਵੀ ਗੱਲ ਕਹੀ ਕਿ ਸਮਝਦਾਰ ਹੈ ਜਿਹੜਾ ਹੱਥ ਨੀਚੇ ਕਰ ਲਿਆ। ਤਾਂ ਯਾਰ ਅਜਿਹੇ ਪ੍ਰਧਾਨ ਮੰਤਰੀ ਲਈ ਤੁਸੀਂ ਪਹਿਲਾਂ ਤਾਂ ਆਪਦੀ ਰਾਏ ਜ਼ਰੂਰ ਸਾਂਝੀ ਕਰਿਓ ਕਮੈਂਟ ਸੈਕਸ਼ਨ ਦੇ ਵਿੱਚ ਕਿ ਤੁਸੀਂ ਕਿਵੇਂ ਦੇਖਦੇ ਹੋ ਕਿ ਜਦੋਂ ਨੋਟਿਸ ਕੋਈ ਕਰਦਾ ਹੈ ਤਾਂ ਉਹ ਆਪਣਿਆਂ ਨੂੰ ਕਰਦਾ ਹੁੰਦਾ ਹੈ। ਤਾਂ ਹੁਣ ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਧੰਨਵਾਦ।